ਲਓ ਜੀ, ਪੇਸ਼ ਹੈ ਤੁਹਾਡੇ ਵਾਸਤੇ ਬੜੀ ਘੈਂਟ ਚੀਜ਼ ਆ। ਇਹ ਹੈਗੀ ਹੈ ਜੀ ਟਾਰਚ ਸਿਰ ਤੇ ਲੱਗਣ ਵਾਲੀ, ਜਿਹਨੂੰ ਹੈੱਡ ਟਾਰਚ ਕਹਿੰਦੇ ਆ। ਤੋ eveready ਬ੍ਰਾਂਡ ਹੈ, ਇਹਦਾ ਮਾਡਲ ਨੰਬਰ ਹੈਗਾ DL89 ਆ ਤੇ ਟਾਈਪ B ਨਾਲ ਇਹ ਚਾਰਜ ਹੁੰਦੀ ਹੈ, ਜਿਹੜੀ ਕਿ ਟਾਈਪ C ਨਾਲ ਹੋਣੀ ਚਾਹੀਦੀ ਹੈ। ਕੰਪਨੀ ਨੂੰ ਥੋੜ੍ਹੀ ਜਿਹੀ ਅਪਡੇਟ ਇਹ ਕਰਨੀ ਚਾਹੀਦੀ ਹੈ। 1 ਵਾਟ ਦੀ ਜਿਹੜੀ ਹੈਗੀ ਹੈ ਇਹ ਚਾਰਜ ਹੈ, ਪਰ 1 ਵਾਟ ਦੀ ਲਾਈਟ ਬਹੁਤ ਜ਼ਿਆਦਾ ਹੈ। ਜਿਵੇਂ ਨਾਰਮਲ ਆਪਾਂ ਨੇ ਕੰਮ ਕਰਨਾ ਹੈਗਾ, ਜਿਹੜੇ ਬੰਦੇ ਕੈਮਰੇ ਦਾ ਕੰਮ ਕਰਦੇ ਆ, ਇਲੈਕਟ੍ਰੀਸ਼ਨ ਹੈ, AC ਦਾ ਕੰਮ ਕਰਦੇ ਆ, ਪਲੰਬਰ ਹੈ, ਸਾਰਿਆਂ ਵਾਸਤੇ ਬਹੁਤ ਕੰਮ ਦੀ ਚੀਜ਼ ਹੈ। ਤੇ ਜਿਹੜੇ ਇੱਕ ਇਹ ਹੋਰ ਵੀ ਕੰਮ ਆ ਸਕਦੀ ਹੈ, ਜੇ ਤੁਸੀਂ ਕਿਸੇ ਖੇਤ ਕੰਮ ਕਰਦੇ ਹੋ, ਹੁਣ ਜੀਰੀ ਦਾ ਸੀਜ਼ਨ ਹੈ, ਰਾਤ ਨੂੰ ਤੁਸੀਂ ਲਾ ਕੇ ਜਾਣਾ, ਕੋਈ ਨੱਕਾ ਨੁੱਕਾ ਬਦਲਣਾ ਹੈ, ਤੋ ਦੂਸਰੀ ਟਾਰਚ ਹੈ ਜਿਹੜੀ ਉਹ ਹੱਥ 'ਚ ਫੜਨੀ ਔਖੀ ਹੁੰਦੀ ਹੈ, ਇਹਨੂੰ ਤੁਸੀਂ ਮੱਥੇ 'ਤੇ ਲਾ ਕੇ ਆਪਣਾ ਨੱਕਾ ਨੁੱਕਾ ਬਦਲ ਸਕਦੇ ਹੋ। ਕਾਫੀ ਦੂਰ ਤੱਕ ਇਹਦੀ ਜਿਹੜੀ ਹੈਗੀ ਹੈ ਲਾਈਟ ਜਾਂਦੀ ਹੈਗੀ। ਸੋ ਚਾਰਜਿੰਗ ਦੀ ਜੇ ਗੱਲ ਕਰੀਏ, ਇਹ ਫੁੱਲ ਵਾਰ ਚਾਰਜ ਹੋ ਕੇ, ਇੱਕ ਵਾਰ ਫੁੱਲ ਚਾਰਜ ਹੋ ਕੇ ਇਹ ਜੇ ਇਹਦੇ ਦੋ ਮੋਡ ਨੇ। ਆਹ ਮੇਰੀ ਪੁਰਾਣਾ ਜਿਹੜਾ ਮੈਂ ਵਰਤ ਰਿਹਾ ਪੁਰਾਣੇ ਕਾਫੀ ਟਾਈਮ ਤੋਂ, ਇਹ ਦੋ ਪੀਸ ਮੈਂ ਨਵੇਂ ਮੰਗਵਾਏ ਆ। ਸੋ ਇਹਨੂੰ ਜਦੋਂ ਇੱਕ ਵਾਰ ਔਨ ਕਰਦੇ ਹਾਂ ਤਾਂ ਇਹ ਤੇਜ਼ ਚੱਲੂਗੀ ਪੂਰੀ, ਸੋ ਰੋਸ਼ਨੀ ਵੱਧ ਦੇਊਗੀ। ਉਸ ਤੋਂ ਬਾਅਦ ਦੂਸਰੀ ਵਾਰ ਦੱਬਾਂਗੇ, ਰੋਸ਼ਨੀ ਘੱਟ ਜੂਗੀ। ਤੀਸਰੀ ਵਾਰ ਦੱਬਾਂਗੇ, ਜਿਹੜਾ ਹੈਗਾ ਇਹ ਬੰਦ ਹੋ ਜੂਗੀ। ਇਹਦੇ ਦੋ ਮੋਡ ਨੇ, ਇੱਥੇ ਚਾਰਜਿੰਗ ਪੁਆਇੰਟ ਇਹਦਾ ਦਿੱਤਾ ਹੋਇਆ ਹੈਗਾ ਤੇ ਮੱਥੇ 'ਤੇ ਲਾ ਕੇ ਇਹਨੂੰ ਤੁਸੀਂ ਇਹ ਉੱਪਰ ਨੀਚੇ ਇਸ ਤਰ੍ਹਾਂ ਕਰ ਸਕਦੇ ਹੋ, ਘੁਮਾ ਸਕਦੇ ਹੋ ਇਹਨੂੰ। ਇਹਦੇ ਵਿੱਚ ਦਿੱਤਾ ਹੋਇਆ ਇਹ ਪੁਆਇੰਟ ਤੇ ਸੱਜੇ ਖੱਬੇ ਵੀ ਇਹਨੂੰ ਆਪਾਂ ਮੋੜ ਸਕਦੇ ਹਾਂ। ਸੋ ਇੱਕ ਤਾਂ ਪੈਕਿੰਗ ਬਹੁਤ ਵਧੀਆ ਹੈ। ਆਹ ਜਿਹੜੇ ਬਾਕਸ ਹੈ, ਇਹ ਨਾਲ ਹੀ ਆਉਂਦਾ, ਜਿਵੇਂ ਆਹ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ ਮੈਂ, ਇਹ ਵਾਲਾ ਇਹਦੇ ਨਾਲ ਹੀ ਆਉਂਦਾ। ਇੱਕ ਵਾਰ ਜਿਹੜਾ ਇਹ ਮੋਡ ਜਿਹੜਾ ਹੈਗਾ, ਜਦੋਂ ਆਪਾਂ ਜਿਹੜਾ ਘੱਟ ਰੋਸ਼ਨੀ ਵਾਲਾ ਮੋਡ ਹੈ, ਉਹਦੇ ਨਾਲ ਇਹਦਾ 7 ਘੰਟੇ ਪਲੱਸ ਬੈਕਅਪ ਹੈ। ਇਹ ਮੇਰਾ ਚੈੱਕ ਕੀਤਾ ਹੋਇਆ। ਤੇ ਉਸ ਤੋਂ ਬਾਅਦ ਜਿਹੜਾ ਤੇਜ਼ ਵਾਲਾ, ਉਹਦੇ ਨਾਲ ਥੋੜ੍ਹਾ ਜਿਹਾ ਬੈਕਅਪ ਘੱਟ ਜਾਂਦਾ, ਕਿਉਂਕਿ ਇੰਨੀ ਲੋੜ ਹੀ ਨਹੀਂ ਪੈਂਦੀ ਆਪਾਂ ਨੂੰ। ਜੇ ਬੈਕਅਪ ਅੱਧਾ ਵੀ ਰਹਿ ਜਾਊਗਾ ਤਾਂ ਵੀ ਇਹਦਾ ਜਿਹੜਾ ਹੈਗਾ ਆਪਣੇ ਵਾਸਤੇ ਬਹੁਤ ਹੈ। ਤੇ 6 ਮਹੀਨੇ ਦੀ ਇਹਨਾਂ ਨੇ ਵਾਰੰਟੀ ਲਿਖੀ ਹੋਈ ਹੈ। ਤੇ ਵਾਰੰਟੀ ਦਾ ਸਿਸਟਮ ਇਹ ਨਹੀਂ ਪਤਾ ਹੁਣ ਜੇ ਤੁਸੀਂ ਆਫਲਾਈਨ ਖਰੀਦਦੇ ਹੋ, ਕਿਤੋਂ ਮਾਰਕੀਟ 'ਚੋਂ ਖਰੀਦਦੇ ਹੋ, ਤਾਂ ਉਹ ਦੁਕਾਨਦਾਰ ਤੁਹਾਨੂੰ ਵਾਰੰਟੀ ਦੇ ਸਕਦਾ, ਅਦਰਵਾਈਜ਼ ਔਨਲਾਈਨ ਦੀ ਜਿਹੜੀ ਵਾਰੰਟੀ ਉਹ ਪਤਾ ਨਹੀਂ ਕਿੱਥੋਂ ਮਿਲੂਗੀ। ਆਹ ਸੋ ਬਾਕਸ ਦੇ ਨਾਲ ਆਉਂਦੀ ਹੈ ਤੇ ਇਹਦੇ ਨਾਲ ਜਿਹੜਾ ਹੈਗਾ ਇਹ ਬੈਲਟ ਵੀ ਆਉਂਦੀ ਹੈ, ਇਸ ਤਰ੍ਹਾਂ ਦੀ ਬੈਲਟ ਵੀ ਆਉਂਦੀ ਹੈ। ਇਹਦੇ ਨਾਲ ਜਿਹੜਾ ਹੈਗਾ ਤੁਹਾਨੂੰ ਮੱਥੇ 'ਤੇ ਲਾ ਸਕਦੇ ਹੋ ਤੇ ਆਪਣਾ ਕੰਮ ਕਰ ਸਕਦੇ ਹੋ ਆਸਾਨੀ ਨਾਲ। ਸੋ ਸ਼ੇਅਰ ਕਰ ਦਿਓ ਜੇ ਕਿਸੇ ਦੇ ਕੰਮ ਆ ਸਕਦੀ ਹੋਈ। ਧੰਨਵਾਦ ਜੀ।